ਚਾਰੇ 20,000 ਦੇ ਪਾ ਯਾਰ। ਆਉਣ ਦੇ। ਹੈ ਹੋਰ ਫਿਰ ਇੱਧਰ ਕੱਢ ਦਿੰਦਾ ਨਹੀਂ। ਇਹ ਕਾਹਨੂੰ ਮੱਥਾ ਮਾਰਦਾ ਯਾਰ।
ਕਿੰਨੇ ਲਾਏ?
20,000।
22,000 ਰੁਪਈਆ ਬਈ ਲਾਸਟ ਮੁੱਲ ਲਾ ਲਾ। 22,000 ਰੁਪਈਆ ਲੈ ਲਾ।
ਕਿਉਂ ਤੂੰ ਮੰਨਦਾ? ਦੇਖ ਲੈ ਯਾਰ।
ਲਾਲ।
ਹੈ।
ਆਹੋ ਫਿਰ ਉਸ ਨਾਲ ਦਬੋ।
ਜਾਂ ਜੋੜਾ ਦੇ ਦੇ।
ਆ ਦੋਨੀ ਪੱਠਾ ਦੇ ਲਾ।
ਆ ਆ ਆ ਬੱਕਰਾ ਦੇ ਦੇ, ਆ ਪੱਠ ਦੇ ਦੇ। ਕਿਹੜੇ ਆ? ਜੋੜੇ ਦਾ ਲੈ ਲਾ 10,000 ਰੁਪਈਆ। ਬੋਲ। ਚੱਕ।
ਉਹ ਤੂੰ ਕਿੰਨਾ ਕਹਿੰਦਾ ਜੋੜੇ ਦੇ?
ਰੁਕ ਜਾ ਚਾਚਾ, ਇੱਕ ਮਿੰਟ।
ਚੱਲ ਕਰ।
ਜੇ ਤੂੰ ਕਿਹੜਾ ਆ ਸਾਡੇ ਤੇ। ਲੈ ਹੁਣ ਪੂਰਾ ਠੋਕ ਕੇ ਮੁੱਲ ਲਾਤਾ।
ਤਾਂ ਠੀਕ ਹੈ।
ਆ ਦੁਨੀ ਆ ਪਹਿਲੀ ਪੱਠ ਜੀ।
ਇੱਕ ਕਾਲੀ।
ਆ ਉਹ ਪਹਿਲੀ।
ਲਾਲ ਪੱਟ। ਦੋਨੇ ਲਾਲ।
ਦੋਨੇ ਲਾਲ ਹੀ ਆ।
ਆ ਇੱਕ ਬੱਕਰਾ ਗਾ, ਇੱਕ ਕਾਲੀ ਪੱਠ ਆ, ਦੋ ਲਾਲ।
ਸੌਦਾ ਕਿਹਨਾਂ ਚੱਲਦਾ ਤਾਂ?
ਇਹ ਮੈਂ ਠਹਿਰਦਾ, ਹੁਣ ਪਤਾ ਲੱਗ ਜਾਂਦਾ।
ਲੈ ਵੀਰੇ।
10 ਕਿੰਨੇ? 11,000।
ਜੋੜੇ ਦਾ।
ਕਿਉਂ ਥੋੜੇ?
ਭਾਈ 6-6000 ਦੇ ਹਿਸਾਬ ਨੂੰ ਨਾ ਜੇ ਤਾਂ ਕੋਈ ਵੀ ਕਹਿ ਦੇ ਵੀ ਥੋੜੇ ਨੇ ਪੈਸੇ। ਮਾਲ ਦੇ ਹਿਸਾਬ ਦਾ ਮੁੱਲ ਲਾਇਆ ਬਈ, ਆਪਾਂ ਉਹ ਕੰਮ ਹੀ ਨਹੀਂ ਕਰਦੇ ਹੈਗੇ।
ਹੋ ਤੂੰ ਅਸੀਂ ਵੀ ਕੰਮ ਕਰਦੇ ਹਾਂ, ਅਸੀਂ ਤੈਨੂੰ ਕਰਦੇ, ਅਸੀਂ ਪੂਰੀ ਲਾਇਆ ਜਾਂ ਫਿਰ ਤੋਂ 35 ਮੰਗੀ ਨਾ, ਹੁਣ 35 ਦੇ ਨੇ ਇਹ। ਉਹ ਵੀ 35 ਦਾ ਹੈ ਨਹੀਂ ਇਹ।
ਅਰੇ ਜਾਂਦਾ ਜਾਂ ਨਹੀਂ?
ਪੈਸੇ ਤਾਂ ਯਾਰ ਇਹਨੇ ਵੀ ਯਾਰ ਗਾਹਾਂ ਵੇਚਣੇ ਨੇ, ਇਹਨੇ ਵੀ ਕਿਹੜਾ ਘਰ ਰੱਖਣੇ ਨੇ ਯਾਰ।
ਹੁਣ ਆਪਾਂ ਵੀ ਯਾਰ ਹੈ ਨਹੀਂ ਇਹ ਨਹੀਂ।
16,000 ਦੇ ਪਾਲਾ ਚੱਕ ਲੈ। ਪਾਲਾ ਦੋਨੇ 16 ਦੇ। 8-8,000।
ਬੱਕਰਾ ਹੋਣਾ
ਫਿਰ ਰਹਿਣ ਦਿੰਦੇ ਆ।
ਆ ਜਾ ਚਾਚਾ, ਉਹ ਲੈ
ਇੰਨੇ ਇੰਨੇ ਦੇ ਤਾਂ ਹੈ ਨੀ।
ਉਹ ਨਹੀਂ ਤੈਨੂੰ ਮਾਰ ਪੈਂਦੀ, ਤੇਰਾ ਮੈਂ ਕੱਢੂ, ਤੇਰਾ ਭਾਂਗਾ ਕੱਢੂਗਾ, ਤੇਰਾ ਮੈਂ ਕੱਢੂਗਾ। ਫੜਾ ਰੱਸੀਆਂ ਨੂੰ ਯਾਰ।
ਲੈ।
ਚੱਲ ਫੜ ਦੇ ਆ ਫੜ ਦੇ ਭੈਣ ਦੀ।
ਲੈ ਲੈ ਫੜ। ਮਾਰੋ ਤਾੜੀ ਬਈ।
ਉਹ ਫੜ ਲੈ, ਮੰਨ ਲੈ ਗੱਲ, ਭਾਜਾ ਕੰਮ।
ਨਹੀਂ ਬਾਤ।
ਅੱਛਾ ਜੀ, ਕਰ ਲੈ।
ਚਾ ਫਿਰ ਮਾਰ ਕੇ ਖੀਰ ਕਾਹਨੂੰ ਖਵਾਉਣੀ ਆ ਯਾਰ।
ਚੱਲ ਫਿਰ।
ਹਾਂ, ਮਾਰ ਕੇ ਖੀਰ ਨਾ ਖਵਾਓ ਕਿਸੇ ਦਾ। ਚਲੋ ਲੱਗੇ।
ਆਰ ਤੇਰੇ ਘਰੇ ਫਿਰੇ ਰਹਿ ਜਾਣਗੇ ਵੀ ਬਸ ਪੈਸੇ ਗੱਲ ਇੱਕ ਮਿੰਟ ਨਾ ਹੁਣ ਉੱਥੇ ਤੱਕ ਇੱਥੇ ਲਾ ਦੇ, ਇੱਥੇ ਮਰਜ਼ੀ ਲਾ ਦੀ।
ਤੂੰ ਗਿਣ ਲੈ ਦੁਬਾਰੇ ਆ ਜੇਬ ਚ ਆ ਪਾ ਕੇ ਜੇਬ ਚ ਗਿਣ ਲੈ।
ਕਿੰਨੇ ਦਾ ਹੋ ਗਿਆ ਬਾਈ?
20.5 ਦੇ ਵਿੱਚ।
20.5 ਦਾ ਕਰਦਾ।
ਉੱਥੇ ਨਾ ਚੱਲਦੇ, ਇੱਧਰ ਦੀ ਮੋੜ ਦੇਣਾ।
ਮੈਂ ਹੀ ਕਰਾਇਆ, ਮੇਰੇ ਬਿਨਾਂ ਨਹੀਂ ਹੁੰਦਾ ਫਿਰ।
ਲਓ ਬਾਈ, 20.5 ਦੇ ਹੋ ਗਿਆ ਆਹ।
ਨਿਗਾਹ ਮਾਰ, ਥੱਲੇ ਕਰ, ਦਿਖਾ, ਖਾ, ਅੱਖ ਦੇਖ, ਦੰਦ ਦੇਖ, ਨੱਕ ਦੇਖ, ਕੋਈ ਮਰਜ਼ੀ ਦੇਖੀ ਚੱਲੇ। ਹਾਂ ਨੇ।
ਆ ਪੱਠ ਹੈ ਨਾ ਕਹਿਣਾ।
ਫੋਨ ਵਾਲੀ ਆ। ਅੱਛਾ, 75,000 ਰੁਪਏ ਸਾਰਾ ਵਿੱਚ ਹੀ ਖੋਲੀ ਸਭ ਮੁਰਗਾ।
ਤੇ ਬਾਈ ਖੋਣੀ ਵੀ ਚੱਕ ਲਈ ਜੀ ਆਪਦੀ, ਮੁਰਗਾ ਵੀ ਲਈ ਜੀ, ਕੁਛ ਨਹੀਂ ਕਰਨੀ ਖੋਣੀ ਖਾਣੀ।
ਯਾਰ ਕੰਮ ਹੀ ਛੱਡਣਾ ਹੈ ਮੰਨ ਕੇ ਚੱਲ ਚਾਚਾ, ਆਪਾਂ
ਇੱਕ ਮਿੰਟ ਖੜੇ ਮੜ ਜਾ।
ਜਦੋਂ ਕੋਈ ਪੈਸੇ ਤਾਂ ਮੰਗਣੇ ਤੁਸੀਂ ਜਿਹੜੇ ਸਮਝਦਾਰ ਬੰਦੇ ਹੋ, ਉਹ ਜਿਹਾ ਮਾਲ ਦਵਾ ਦਿਓ, ਮੇਰਾ ਧੰਨ ਹੈ।
75,000 ਮੰਗ ਲਿਆ। 35,000 ਰੁਪਏ ਲਾਇਆ ਬਾਈ, ਕਦੋਂ ਲੱਗ ਗਿਆ?
ਮਗਰ ਆ ਗਿਆ।
ਆ ਦੇ।
35,000।
ਮਾਲਕ ਤਾਂ।
35,000 ਰੁਪਏ ਲਾਇਆ ਯਾਰ, ਵਿੱਚ ਤੇਰਾ ਬੋਕ ਜਾ ਗਿਆ ਆ, ਵਿੱਚ ਤੇਰੀ ਖੋਣੀ ਪੱਪਾ, ਵਿੱਚ ਹੀ ਮੁਰਗਾ ਮਰ ਗਿਆ, ਸਾਰਾ ਕੁਝ ਵਿੱਚ ਹੀ।
ਸਾਰਾ ਕੁਛ ਵਿੱਚ ਹੀ ਦੇ ਦੀ।
ਹਾਂ ਵੀ ਫਰੀ 35,000 ਰੁਪਏ ਲੈ।
ਉਹ ਤਾਂ ਤੈਨੂੰ ਗਿਫਟ ਕਰ ਦਿਆਂਗੇ।
ਚੱਲ ਕੋਈ ਨਹੀਂ।
ਖੁਰਲੀ ਤੈਨੂੰ ਗਿਫਟ ਕਰ ਦਿਆਂਗੇ।
35,000 ਰੁਪਏ ਗਣਾਈਏ।
ਢੰਗ ਜਿਹੜਾ ਕਰ ਲਾ।
ਟੰਗਣਾ ਸਾਨੂੰ ਕਿਵੇਂ ਕਰਦੀ ਯਾਰ?
ਅਸੀਂ ਨਾ ਐਂ ਨਹੀਂ ਕਰਦੇ ਹੁੰਦੇ, ਪਰਨੇ ਥੱਲੇ ਨਾ ਸਾਡੀ ਆਦਤ।
ਮੈਨੂੰ ਨੀ ਪਤਾ ਕਿਵੇਂ ਕਰਦੇ ਹੁੰਦੇ ਨੇ।
ਐ ਉਹ ਐ ਐ ਜੇ ਕਰਨਾ ਨਹੀਂ ਕੰਮ।
ਪਰਨਾ ਤਾਂ ਮੈਂ ਹੈ ਨਹੀਂ।
ਤੇਰੀ ਮੈਂ ਵੀਡੀਓ ਬਹੁਤ ਦੇਖਿਆ ਚਾਚਾ ਤੈਨੂੰ ਮੈਂ।
ਮੈਂ ਪਰਨਾ ਤਾਂ ਮੈਂ ਹੈ ਹੀ ਨਹੀਂ, ਮੈਂ ਨਹੀਂ ਹੈਗਾ ਪਰਨੇ ਵਾਲਾ।
ਅੱਜ ਮਿਲਿਆ ਮੈਨੂੰ। ਉਹ 37 ਸਾਲ ਦੀ ਉਮਰ ਹੋ ਗਈ ਮੇਰੀ, ਅੱਜ ਮਿਲਿਆ ਚਾਚਾ ਮੈਨੂੰ।
ਇਹ ਜਾਇਜ਼ ਦੱਸ ਕਿੰਨੇ ਦੇਣੇ ਯਾਰ।
ਬਿਲਕੁਲ ਜਾਇਜ਼ ਦੱਸਿਆ ਯਾਰ, ਬਿਲਕੁਲ ਠੀਕ।
ਤੇਰੀ 37 ਸਾਲ ਦੀ ਉਮਰ ਹੋ ਗਈ।
ਮੋਬਾਈਲ ਮੇਰੇ ਕੋਲ
ਇਹਨੇ 35 ਲਾਤਾ।
ਦੱਸ ਦੇਣਾ, ਕੋਈ ਗੱਲ 5 ਮਿੰਟ।
ਫੇਰ ਹੁਣ ਤਾਂ ਯਾਰ
ਖੁਰਲੀ ਫਰੀ।
ਯਾਰ 36,000 ਰੁਪਇਆ ਲੈ ਲੈ ਯਾਰ।
ਚੱਕ ਓਏ, ਤੇਰੀ ਉਮਰ ਤਾਂ ਵਧਾਤਾ।
ਮੈਂ ਤਾਂ ਕੁਝ ਕਹਿੰਦੇ ਨਹੀਂ।
ਸਾਰੇ ਮਾਲ 36,000 ਰੁਪਇਆ ਲੈ ਲੈ ਨਗਦ।
ਸਹੀ ਹੈ। ਉਹ ਫਿਰ
ਨਗਦੀ ਲਵਾਂਗੇ ਪੈਸੇ ਆਧਾਰ ਕਾਰਡ।
36,000।
ਹੁਣ ਤੂੰ ਕਿੰਨੇ ਕਿੰਨਾ ਕਿੰਨੇ ਜ਼ਿਆਦਾ ਫਰਕ ਹੈ?
ਬੋਲਾ ਹੀ ਫਰਕ ਆ। ਉਹ 40,000।
ਚਾਚਾ ਝੂਠ ਨਹੀਂ ਬੋਲਦਾ ਮੈਂ।
ਹਾਂ।
ਪ੍ਰਮਾਤਮਾ ਕਸਮ, 24,000 ਤਾਂ ਬੱਕਰੇ ਦਾ ਉਹ ਘਰੋਂ ਲੈ ਕੇ ਆਨੇ ਮਲੇਰਕੋਟਲੇ ਮੀਆਂ, ਉਹ ਕੀ ਆ ਵਜ਼ੀਰ।
ਉਹ ਲੈ ਕੇ ਵੀ ਕੱਲਾ ਜਾਂਦਾ।
ਉਹ ਖੜਾ ਵਜ਼ੀਰ, ਉਹਨੂੰ ਦੇ ਦੇ ਹੁਣ ਕੱਲੇ ਨੂੰ।
ਹਾਂ, ਕੱਲਾ ਦੇ ਦੇ ਲੈ ਉਹਨੂੰ।
ਮਲੇਰਕੋਟਲੇ ਵਾਲਾ ਵਜ਼ੀਰ ਲੈ ਕੇ ਆਉਂਦਾ।
ਨਜ਼ੀਰ।
ਹਾਂ ਨਜ਼ੀਰ, ਹਾਂ ਨਜ਼ੀਰ, ਨਜ਼ੀਰ ਪਤਾ ਵਜ਼ੀਰ।
ਯਾਰ ਐ ਕੀ ਪਤਾ ਵਾ ਹੁਣ।
ਯਾਰ ਆਪਾਂ ਝੂਠ ਨਹੀਂ ਬੋਲਦੇ, ਆ ਦੇਖ ਆਪਾਂ ਵੀ ਸਮਝਦਾ।
ਕਿੰਨੇ ਦਾ ਤੂੰ ਮੈਨੂੰ ਕਿੰਨੇ ਵਧਾਤੇ?
1000 ਵਧਾਤਾ ਮੈਂ।
ਹਜ਼ਾਰ, ਹਾਂ।
1500 ਘਟਾ ਦਾਂਗੇ, ਹੋਰ ਕੀ।
ਕਿੱਦੋਂ?
ਤੂੰ ਕੀ ਡਿਮਾਂਡ ਕੀਤੀ ਹੈ ਬਈ?
75,000 ਮੰਗਾ ਸਾਰੇ ਦਾ।
ਵੱਟੇ ਹੀ ਬੜਾ ਪਿਆ, ਤੂੰ ਤੇ ਦਾ ਫਰਕ ਪਿਆ।
ਘੜਾ ਕੇ ਹੁਣ ਕਿਵੇਂ ਨਿਬੇੜੀ ਇਹਨੂੰ ਯਾਰ?
ਇੱਕ ਥਾਪੀ।
ਤੂੰ ਹੀ ਆ।
ਹਟ ਜਾ।
ਚਾਚਾ।
ਇੱਕ ਥਾਪੀ ਮਾਰਨੀ ਆ ਮੈਂ। ਮਾਰਦਾ।
ਤੂੰ ਮਾਰ ਦੇ।
ਥਾਪੀ ਮਾਰੀ ਵੇਖ ਕੇ ਜਾਇਜ਼।
ਜਾਇਜ਼ ਕਰਕੇ।
ਮਾਰੇ ਦੇਖ ਕੇ, ਹਾਂ ਵੀ ਯਾਰ ਵੀ ਮਾਰ ਨਾ ਹੋਵੇ।
ਮੈਨੂੰ ਤੂੰ ਮਾਰ ਕੇ ਮੈਨੂੰ ਮਾੜੀ ਜਿਹੀ ਛੱਡ ਦੀ ਵਿਚਾਲੇ।
ਤੈਨੂੰ ਕਹਿਣਾ ਹੁਣ।
ਓਏ ਐ ਕਰੀ।
ਆ ਤੁਹਾਡੇ ਸਾਹਮਣੇ ਪਈ ਨਾਲ।
ਖੀਰੀਆਂ ਨੇ।
ਕਿੰਨੇ ਨਾਗ ਨੇ ਬਾਈ ਸਾਰੇ?
ਪੰਜ ਨੇ, ਸੱਤ ਨਾਗ ਹੋ ਗਿਆ ਵਿੱਚ ਮੁਰਗੀ।
ਵਿੱਚ ਹੀ ਮੁਰਗੀ, ਵਿੱਚ ਹੀ ਖੋਲਣੀ ਮੁਰਗੀ ਸ਼ਾਮ ਨੂੰ ਬਣੂਗੀ, ਖੋਲਣੀ ਚ ਪੱਠੇ ਪਾ ਦਾਂਗੇ।
ਹੋਰ ਨਹੀਂ
ਸਹੀ ਦਾ ਕੱਢ।
ਸਾਰਾ ਕੁਝ ਦੇ ਕੇ ਜਾਵਾਂਗੇ ਬਾਈ, ਖਾਲੀ ਕੱਲੀ ਗੱਡੀ ਲੈ ਕੇ ਆਣੀ।
ਗੱਡੀ ਵਿੱਚ ਹੀ ਦੇ ਦੋ ਜੇ ਦੇਣੀ ਹੈ, ਇਹਦੀ ਵੀ ਲਓ ਪੈਸੇ ਨਾਲ ਹੀ।
ਚਲੋ ਤੁਸੀਂ ਬੱਕਰੀਆਂ ਨਾ ਕਰੋ ਪਹਿਲਾਂ, ਫਿਰ ਦੇਖਾਂਗੇ।
ਗੱਡੀ ਵੀ ਲੈ ਬਈ, ਗੱਲ ਐ ਯਾਰ, ਤੂੰ ਵੇਚ ਨਾ ਵੇਚ ਤੇਰੀ ਮਰਜ਼ੀ ਹੈ ਇਹਦਾ, ਇਹ ਤੇਰਾ ਧੰਨ ਤੇਰੇ ਲਵੇ ਹੈ।
ਹਾਂ ਬਾਈ।
ਇਹਦੇ ਪੈਸੇ ਦੀ ਜੇਬ 'ਚ ਨੇ।
ਠੀਕ ਆ।
ਠੀਕ ਹੈ ਨਾ? ਜੇ ਸੌਦਾ ਬਣੂਗਾ ਪੈਸੇ ਲੈ ਲੇਗਾ।
ਖੁੱਲ ਕੇ ਰੁਪਈਆ ਲਾ ਦੋ, ਕੋਈ ਗੱਲ ਨਹੀਂ, ਇਧਰ ਜੱਜੂ ਦਾ ਕੰਮ ਦੇਊਗਾ।
ਇਹਨੇ ਲੈ ਦੀਗਾ, ਮੈਂ ਲੈ ਦੀਗਾ 35,000 ਰੁਪਿਆ, ਇਹਨੇ 1000 ਪਤਾ ਦੀਗਾ।
36 ਕਰਤਾ।
26 ਕਦੋਂ ਮੈਂ 1000 ਰੁਪਿਆ ਮੈਥੋਂ ਲਿਆ ਹੋਰ।
37 ਹੋ ਗਿਆ।
37,000 ਰੁਪਏ ਲਾਤਾ ਬਾਈ।
ਹੈ ਹੋਰ ਫਿਰ?
ਨਹੀਂ, ਬੜਾ ਫਰਕ ਫਿਰਦਾ ਦੇਖੀ ਤੇਰੇ।
ਜਾਂ 50 ਦੇ ਕਿੱਥੋਂ ਵਿਕਣਗੇ ਯਾਰ, ਇਹ ਤਾਂ 50 ਦੇ ਫਿਰਦਾ ਯਾਰ।
ਅੱਧੇ ਤਾਂ ਬਾਈ ਨੇ ਲਾ ਲਿਆ।
ਇਦੋਂ ਪਤਾ ਵਾ ਮੈਂ ਮੇਮਣੇ ਤੇਰੇ ਯਾਰ ਨਿਕਲੇ ਨਿਕਲੇ ਲੱਸੇ ਮੇਮਣੇ ਨੇ ਯਾਰ।
ਬਾਈ ਕੁਛ ਦੇ ਤਾਂ ਹੋਣਗੇ ਹੀ। ਹੁਣ ਲਿੱਸੇ ਨੇ ਨਾਲ ਆਏ ਤਾਂ ਨਹੀਂ ਦੰਦਾਲਾ ਘਰੋਂ ਚੱਕ ਕੇ ਕੋਈ ਵੀ ਪਈਆ ਲਿੱਸੇ ਪਿਆ ਜਾਂ ਲੈ ਜਾਓ ਯਾਰ ਚੱਕ ਕੇ।
ਉਹ ਐ ਨਹੀਂ ਯਾਰ, ਬਿੱਗੂ ਦਾ ਮਾਲ ਦਾ ਮੁੱਲ ਨਹੀਂ।
ਵੀਰੇ ਬਿੱਗੂ ਦਾ ਮਾਲ ਦਾ ਵੀ ਮੇਰੀ ਗੱਲ ਸੁਣ।
ਮੁੱਲ ਹੀ ਮੰਗਿਆਗਾ, ਮੁੱਲ ਹੀ ਮੰਗਿਆ, ਵੱਧ ਘੱਟ ਕੁਛ
ਇਹਦੇ ਕਹਿਣ ਦੇ ਮੁਤਾਬਕ ਵੀ ਸੌਦਾ ਆਪਣਾ ਹੋਣਾ ਨਹੀਂ, ਮੈਂ ਕਹਿੰਦਾ ਬਹੁਤ ਜ਼ਿਆਦਾ ਫਰਕ ਹੈ।
ਬਾਲਾ ਫਰਕ।
ਹੁਣ ਆਪਾਂ ਵੀ
ਆ ਫੜ ਕੇ 1000 ਰੁਪਏ ਹੋਰ ਪਾ ਲਾ ਯਾਰ ਜੇ ਪਾਉਣਾ।
ਨਹੀਂ, ਹਜ਼ਾਰਾਂ ਨਾਲ ਬਾਈ, ਹਜ਼ਾਰਾਂ ਨਾਲ ਨਹੀਂ ਗੱਲ ਬਾਤ।
38,000 ਰੁਪਇਆ ਕਰਤਾ
ਦੇਣੇ ਨੇ ਹੁਣ ਯਾਰ ਤੂੰ ਯਾਰ, ਇਹ ਤੈਨੂੰ ਕਹਿੰਦੇ ਕੋਈ ਕਹਿ ਕੇ ਜਾਊਂ ਯਾਰ, ਕਰ ਦੇਣਾ ਕੁਛ ਨਾ ਯਾਰ, ਪੱਕਾ ਕੱਚਾ ਕੁ ਦੇਖੀ ਜੂ ਯਾਰ, ਜੇ ਲੈ ਜਾਣਗੇ, ਜੇ ਦੋ ਪੈਸੇ ਦੇ ਜਾਣਗੇ, ਕਰ ਦੂੰ ਤੇਰਾ ਕਿਤੇ ਭਾਂਗਾ ਪੂਰੇ ਬੜਾ।
ਇਹ ਕੁਝ ਕਹੂਗਾ, ਇਹ ਕਹੇਗਾ ਨੂੰ।
ਤਾਂ ਫੜਾ।
ਸਮਝ ਗਿਆ ਵੀ।
ਦੱਸ ਦੋ ਕੋਈ ਨਹੀਂ, ਸਾਰੀ ਫੜ ਲਾਂਗੇ।
ਸਮਝ ਸਮਝ ਗਿਆ, ਫਿਰ ਚੁੱਪ ਕਰ ਜਾ।
ਖੁੱਲ ਜਾ, ਕੋਈ ਨਾ ਬੋਲ ਪਾ, ਬੋਲ।
ਦੱਸ ਤਾਂ ਦੇ ਯਾਰ ਸਾਨੂੰ।
ਸਾਰੀ ਪੰਚਾਇਤ ਨੂੰ ਪਤਾ ਲੱਗ ਜਾ।
ਗਿਆ ਕੰਮ।
ਬਾਈ 39,000 ਨੂੰ ਨਾਲ ਦੇਣਾ ਬਸ ਚਾਚਾ, ਰਹਿਣ ਦੇ, ਓਕੇ ਬਾਈ, ਪੂਰਾ ਮੁੱਲ ਲਾਤਾ। ਹੁਣ ਦੇਖੋ ਆਪਾਂ ਹਜ਼ਾਰਾਂ ਦੇ ਹਿਸਾਬ ਚ ਵੱਧ ਕੇ ਮੁੱਲ ਲਾਤਾ।
ਠੀਕ ਹੈ ਜੀ।
ਠੀਕ ਆ।
ਚੱਲ ਵੀ ਕਿੰਨਾ ਘਟ ਗਿਆ?
ਇੱਕ।
1000 ਘਟਿਆ।
ਯਾਰ ਪੂਰੇ 40 ਦਾ ਪੁੱਛ ਦੇ ਯਾਰ।
ਠੀਕ ਹੈ।
ਪੂਰਾ ਲਾਤਾ।
ਉਸ ਤੋਂ ਬਾਅਦ ਫਿਰ ਹੁਣ
ਨਹੀਂ ਬਾਈ।
ਇਹ ਵੱਧ ਕੇ ਕੋਈ ਮਰਜ਼ੀ ਲੈ ਜੀ ਯਾਰ, ਇਹ ਕੀ ਗੱਲ ਹੈ?
ਬਾਈ ਚੱਕਰ ਪਤਾ ਕੀ ਆ, ਦੇਖ ਮਾਲਕ ਨੂੰ ਚਾਹੀਦਾ ਜੇ ਉਹਨੇ ਮੁੱਲ ਮੰਗਿਆ ਉਹ ਵੀ ਘਟੇ, ਖਰੀਦਣ ਵਾਲੇ ਨੂੰ ਚਾਹੀਦਾ ਜੇ ਉਹਨੇ ਉਦੋਂ ਪਰਤਾ ਖਾਂਦਾ ਉਹ ਵੀ ਵੱਧਦਾ। ਹੁਣ ਆਪਾਂ ਵਧੇ ਆ, 40 ਪੂਰਾ ਲਾਤਾ।
ਜਰਾ ਦੇਖ।
ਲਾਤਾ।
ਠੀਕ ਆ, ਉਹ ਹਜੇ ਉੱਥੇ ਹੀ ਖੜਾ ਵਾ।
ਖੜਾ ਗਾ।
ਠੀਕ ਆ।
ਉਹਨੂੰ ਵੀ ਕੱਟਣਾ।
ਹਾਂ ਬਸ ਕੋਈ ਨਹੀਂ, ਹੁਣ ਦੇਖਦੇ ਆ ਫਿਰ ਠਹਿਰ ਕੇ 5-7 ਮਿੰਟਾਂ ਬਾਅਦ ਕੀ ਬਣਦਾ।
ਮੜਾ ਹੱਥ ਦਾ ਕੱਢ ਲਾ।
ਹੱਥ ਦਾ ਕੱਢ ਲਾ। 6000 ਰੁਪਏ ਲੈ।
ਠੀਕ ਆ, ਲਿਖਾਈ ਕਰਾ ਦੂੰ। ਹਾਂ ਠੀਕ ਹੈ।
ਕੀ ਪਤਾ ਤੜਕੇ ਪੈਸੇ ਲੱਗੇ ਹੋਏ ਨੇ ਮੱਲਾ, ਦਾੜੀ ਤੋਂ ਪਤਾ ਚਿੱਟੀ ਨਹੀਂ ਹੋਈ, ਉਮਰ ਨਾਲ ਹੋਈ ਹੋਈ ਹੈ। ਟਾਕਾ ਠੋਕਾ ਮੇਰਾ ਤੜਕੇ ਦਾ ਇਹ। ਹਾਂ, ਇਹ ਤਾਂ ਬਾਜੀ ਬੋਚੀ ਨਹੀਂ ਗਈ ਬੰਦੇ ਤੋਂ।
ਹੁਣ ਦੀ ਇਹ ਤੇ ਤਾਂ ਲੱਗਿਆ 8।
ਕਿੰਨੇ ਲੱਗੇ?
8।
9 ਲਾਇਆ ਹੋਇਆ ਮੇਰਾ।
ਅੱਛਾ, ਇਹ ਠੀਕ।
ਇਹ ਰੋਕਿਆ
ਹੋਇਆ ਹੈਗਾ। ਮੈਂ ਇਹਨੂੰ ਦੱਸਿਆ ਸੀ।
ਰੋਕਿਆ ਹੋਇਆ ਸੀ ਇਹਨੇ।
9 ਦੇ ਮੈਂ ਮਿੰਟਾਂ ਕਰ ਲਈਆਂ।
ਕਿਉਂ, ਤੈਨੂੰ ਕੀ ਕਹਿ ਕੇ ਆਇਆ ਸੀ ਮੈਂ?
ਦੇ 9 ਦਾ ਪਵਾ ਦੇ ਫਿਰ।
ਮੈਂ ਕਿਹਾ ਫੜਾ ਦੀ ਜਿੰਨੇ ਦਾ ਮਰਜੀ।
ਇਹ ਫਿਰ ਰੋਕ ਦਿੰਦਾ ਨਾ ਕਿ ਗਾਹਾਂ।
ਉਹ ਮੈਂ ਨਹੀਂ।
ਉਰੇ ਆ, ਤੈਨੂੰ ਠੋਕ ਕੇ ਤੇ ਨਹੀਂ ਲੈਂਦਾ ਹੈਗਾ।
ਪਵਾ ਦੇ ਫਿਰ।
ਫੜਾ ਫੜਾ
ਫੜਾ ਨਾ ਦੇਈ
ਛੱਡ ਦਾ
ਥਾਪੀ ਮਾਰਨੀ ਬੁੜੀ।
ਹੋਰ ਫਿਰ
ਓਏ ਆ ਜਾ ਯਾਰ, ਓ ਲਿਖਾਈ ਕਰਾ ਦੂ ਯਾਰ ਉਹ।
ਕਿੰਨਾ ਬਣ ਹੋ ਕਿੰਨਾ ਕਰਦਾ ਤੂੰ?
ਠੀਕ ਹੈ
ਯਾਰ, ਹੁਣ ਤਾਂ ਠੀਕ ਹੈ ਯਾਰ।
ਉਦੋਂ ਗਾਹਕ ਹੈਗੇ ਸੀ।
ਓਏ ਇਹਨੇ ਵੇਚਣਾ ਵੀ ਪਾਈਆ ਪਾਈਆ ਕਰਕੇ ਆ।
ਤੁਸੀਂ ਆ ਕਰੋ, ਤੁਸੀਂ ਤੇ ਰਾਤ ਨੂੰ ਬਾੜੇ 'ਚ ਜਾਇਆ ਕਰੋ।
ਆ ਲੈ ਲਾ ਫਿਰ।
ਅਗਲੇ ਦੇ ਬਾੜੇ ਤੋਂ ਖੋਲਿਆ।
ਲਵਾਂਗੇ ਕਾਹਨੂੰ ਵਿਚਾਰੇ ਦਾ।
ਨਾਲੇ ਮੰਜਾ ਕੱਸ ਕੇ ਰੱਖੋ ਜੀ ਤੇ ਪੈਣਾ ਚ ਮਹੀਨਾ।
ਸੱਤ ਦੇਣਾ ਬਾਈ। ਹੈਂ?
ਉਹ ਦੇ ਦੇ ਯਾਰ, ਹੁਣ ਤਾਂ ਕੁਝ ਫਰਕ ਨਹੀਂ। ਓਏ ਆ ਜਾ, ਦੇ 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 ਪੈਸੇ ਦੇ।
ਪੱਕਾ ਨਹੀਂ ਕਰਾਂਗੇ ਗਰੀਬ ਨਾਲ।
ਪੈਸੇ ਦੇ ਦੇ।
ਉਹ ਠੀਕ ਹੈ।
ਦੇ ਦੇ ਯਾਰ।
ਜਦੋਂ ਖੁਦ ਕਹੂਗਾ ਇਹ।
ਦੇ ਦੂ ਯਾਰ, ਕਾਹਨੂੰ ਆਏ ਨੇ।
ਚੱਲ ਲਿਖਾਈ ਤੂੰ ਕਰਾ ਦੀ ਯਾਰ।
ਚੱਲ ਲਿਖਾਈ ਕਰਾ ਦੇ।
ਛੱਡ ਦੇ ਕਹਿਣ, ਠੀਕ ਰਹੇਗਾ, ਵਧੀਆ ਰਹੇਗਾ।
ਹਲੋ।
ਉਹ ਲਿਖਾਈ ਕਰਾ ਦੂ।
ਲਿਖਾਈ ਕਰਾ ਦੇ।
ਛੱਡ ਦੇ, ਹੱਥ ਕਰ ਯਾਰ, ਹੱਥ ਕਰ ਯਾਰ।
ਇੱਧਰ ਨੂੰ ਕਰੀ, ਇੱਧਰ ਨੂੰ ਐ ਹੋ।
ਹੱਥ ਯਾਰ ਮਾਰ ਥਾਪੀ ਓਏ, ਥਾਪੀ ਮਾਰ ਦੇ।
ਪੱਕੇ ਪੈਸੇ ਲੱਗਣਗੇ।
ਪੱਕੇ ਲਾ ਕੇ ਲੈ ਜਾ ਕਰਾਂ।
ਪੱਕੇ ਲਾ ਕੇ ਲਿਆਉਂ।
ਇਹ 10,000 ਕਹਿੰਦਾ ਯਾਰ ਪੱਕਾ।
ਉਹਦਾ ਦਿੱਲੀ ਲੰਘ ਗਏ।
ਉਹਦਾ ਗਏ ਵਪਾਰੀ।
ਉਹਦਾ ਬਾਰੇ ਬਾਰੀ ਲੱਗ ਗਏ, ਲੱਦ ਗਏ।
ਉਹ ਤਾਂ ਨਹੀਂ।
7.5 ਮੇਣਾ ਪਾਉਣਾ, 8 ਦਾ ਪਾਉਣਾ।
ਫੜਾ 8 ਬਸ ਫਿਰ।
ਇਹ ਫੋਨ ਹੀ ਬਤਾਵੇਂ ਆ ਤੂੰ ਤੇਰੇ ਨੂੰ।
ਬਹੁਤ ਆ, ਓ ਬਹੁਤ ਆ, ਫੜ ਲੈ, ਪਛਤਾਏਂਗਾ ਹਜੇ ਵੀ।
ਤੜਕੇ ਨੂੰ ਮੈਂ ਤਾਂ ਰੋਕਿਆ ਤੜਕੇ ਦਾ ਇਹ ਨੌ ਲਾ ਕੇ ਜਾਂ ਦੱਸ ਲੱਗ ਲੇਡੀ ਤੈਨੂੰ।
ਕਹਿੰਦਾ ਮੈਂ ਉਹ ਵੱਧ ਲੈ ਜੂ, ਕਹਿੰਦਾ ਇਹਨਾਂ ਨੂੰ। ਮੈਂ ਕਿਹਾ ਚੱਲ ਕੋਈ ਨਾ, ਤੂੰ ਦੇ ਦੇ ਇਹਨੂੰ।
ਦੇ ਦੇ।
200 ਘੱਟ ਦੇ ਦੇ, 9.5 ਤੋਂ ਜਾ।
ਚੱਲ ਜਾ ਜਾ।
ਜੇ ਲੈ
ਆ ਜਾ ਬਾਈ।
ਉਰੇ ਆ ਓਏ, ਆ ਜਾ, ਉਰੇ ਆ।
ਚੱਕ ਬਾਹਰ ਲੈ ਬਾਈ।
ਜਿੰਨੇ ਨੂੰ ਲਾਈਨ ਫੜ ਤੈਨੂੰ ਕੱਚਾ ਲੈ ਜਾਓ ਭੰਗ ਕਰ ਯਾਰ, ਨਵੇਂ ਦਾ ਤੂੰ ਲੈ ਲਓ, ਤੈਨੂੰ ਲੈ ਲਾ ਹੁਣ।
ਹਾਂ। ਹਾਂ ਲੈ ਦੇ, ਲੈਣ ਖੱਤਰੀ।
ਮਾੜੇ ਹੋਰ ਕੋਣੇ ਬਹਿਣਗੇ।
ਮਾਰੇ ਜੇ ਕੀ ਬਾਹਰ ਲਿਖਾਈ ਕਰ ਦਿੰਦਾ।
ਹਜੇ ਵੀ ਕੋਈ ਕੱਚਾ ਲੈ ਜਾ ਘਰ ਨੂੰ ਯਾਰ।
9.5 ਦਾ ਬਹੁਤ ਆ ਬਾਈ।
8.5।
ਬਾਬਾ।
8.5 ਦਾ ਬਹੁਤ ਆ ਫਿਰ।
ਬਾਹਰ ਹੁਣ ਤਾਂ ਪੂਰਾ ਹੋ ਗਿਆ ਤੇਰਾ ਇਹ।
ਤੂੰ ਦੇ ਦੀ ਕੋਈ ਨਾ।
ਤੂੰ ਲੈ ਜਾ, ਤੈਨੂੰ ਮੈਂ ਰੋਕਦਾ
ਐ ਨਹੀਂ ਲੈਣਾ। ਚਲ ਐ ਕਰ, 6.5 ਦਾ ਦੇ, ਸਹੀ ਕਰਾ।
8 ਦਾ ਮੰਗਦਾ, ਲਿਖਾਈ ਮੇਰੀ ਹੈ।
8 ਜੋ।
ਹਾਂ, ਲਿਖਾਈ
ਦੇਣਾ ਪੈਣਾ 300 ਰੁਪਈਆ ਟੀ ਪੈਣਾ ਪੰਗਾ।
ਪਾਸਾ ਜਾਣਾ ਯਾਰ। ਉਹ ਕਰੀ ਮਾੜਾ ਜਿਹਾ ਸਾਰਾ ਕੁਝ ਤੇਰੇ ਕੇ ਨਹੀਂ, ਤੇਰੇ ਬੋਝ ਪਊਗਾ ਮਗਰ। ਇਹਦੇ ਨਹੀਂ ਬੰਦਾ ਹੈਗਾ।
ਜਿੰਨਾ ਮਰਜ਼ੀ ਹਾਂ, ਕੋਈ ਚੱਕਰ ਹੀ।
ਇਹਦੇ ਨਹੀਂ ਬੋਝ, ਤੇਰੇ ਬੋਝ ਪਊਗਾ। ਉਹ ਕਹਿੰਦਾ 7000 ਦਾ ਸਾਰਾ ਕੁਝ ਤੇਰੇ ਕੰਨੀ ਹੈ।
ਨਾ, ਮੇਰੇ ਕੰਨੀ ਨਹੀਂ, ਤੇਰੇ ਕੰਨੀ ਆ।
ਕੀ?
ਮੇਰੇ ਕੰਨੀ ਕੁਛ ਨਹੀਂ, ਹਲੇ ਵੀ ਨਹੀਂ।
ਤੇ ਲੋਕ ਮੁੱਲ ਲਵਾ ਲੈਂਦੇ, ਮੈਂ ਮਗਰ ਫਿਰ ਬਤਾਉਂਦੇ ਨੇ ਵੇਲੇ ਨੂੰ।
ਉਹ ਮੈਂ ਤਾਂ ਕੁਛ ਨਹੀਂ ਬਤਾਉਂਦਾ, ਮੈਂ ਤਾਂ ਦੋ
ਫੋਟੋ ਪਹਿਲਾਂ ਆਏ ਨੇ।
ਦੇ ਦੇ ਯਾਰ।
ਦੇਣਾ ਹੁੰਦਾ ਵੱਡੇ ਭਾਈ, ਮੈਂ ਦੇ ਦਿੰਦਾ ਯਾਰ, ਮੈਂ ਤੈਨੂੰ ਹੀ ਨਾ ਫੜਾ ਦਿੰਦਾ ਤੜਕ ਵੀ ਆ, ਚੱਕ ਯਾਰ ਰੱਸਾ।
ਲੈ ਹੱਥ ਕਰ।
ਐ ਹੱਥ ਕਿਵੇਂ ਕਰੀਏ ਗਾਹਕ ਤਾਂ ਰੱਬ ਦੇ ਸਾਹ ਗਲਤ ਕੰਮ ਨਹੀਂ ਕਰਨਾ ਬਾਈ।
ਤੂੰ ਹੀ ਕਹੀ ਜਾਂਦਾ ਓਏ ਹੈ।
ਇਹ ਛੋਟੇ ਵੇ ਜੋ ਬਾਹਰ ਅਸੀਂ ਨਿਕਾਲ ਦੇਣਾ ਬਾਈ, ਤੂੰ ਥੋੜਾ ਦਿਲ ਤਾਂ ਮਾੜੇ ਮਾੜੇ ਨਹੀਂ।
ਐ ਹੱਥ ਕਿਵੇਂ ਕਰ?
ਚੱਲ ਗੱਲ ਸੁਣ, ਹੁਣ ਵੇਚਣਾ ਵੀ ਆ ਮਿੱਠੂ, ਤੂੰ ਆਪ।
ਇਹ ਨਹੀਂ ਵੇਚੂਗਾ ਹਾਂ।
ਇਹ ਵੀ ਮੇਰੇ ਵਾਸਤੇ ਹੀ ਪੁੱਛਦਾ, ਪੁੱਛ ਲੈ ਇਹਨੂੰ।
ਪਾ ਦੇ ਯਾਰ।
ਮੇਰੇ ਵਾਸਤੇ ਹੀ ਕਹਿੰਦਾ।
ਜਾਂ ਕੋਈ ਮਰਜ਼ੀ ਲਾਉਂਦਾ ਮੇਰਾ ਯਾਰ, ਜੇ ਲੈ ਤੂੰ ਲੈ ਜੀ ਯਾਰ।
ਬਾਈ ਮੇਰੀ ਗੱਲ
ਨਹੀਂ ਨਾ, ਮੇਰੇ ਖਾਤਰ ਹੀ ਕਹਿੰਦਾ ਗਾ।
ਚੱਲ ਕਰ ਦੇ ਮਿੱਠੂ।
ਗੱਲ ਤਾਂ ਹੁਣ 8 8 ਕਹਿੰਦਾ ਉਹ, ਦੋ ਦਾ ਲਿਖਾਈ ਹੋ ਗਈ, 100 ਇਹਨੂੰ ਹੋ ਗਿਆ, ਉਹੀ ਰਹਿ ਗਿਆ 77।
ਮਿੱਠੂ ਬਾਹਲਾ ਨਾ ਪਾਈ ਯਾਰ।
7700।
ਬਸ ਕਰ ਦੇ, ਕਰਤਾ ਕਰਤਾ, ਹੋ ਗਿਆ ਬਸ ਬੋਲੀ ਜੀ।
ਬੋਲੀ ਦੀ ਸੱਟ ਮਾਰੀ।
ਇਹ ਤੋਂ ਮੈਂ ਕੁਛ ਨਹੀਂ ਲੈਂਦਾ ਹੈਗਾ। ਕਿ ਇਹ ਲੈ ਵੀ ਜੇ ਉਹ ਲੈ ਦੇ ਤੱਥੀ ਨੂੰ ਨਹੀਂ ਕੁਛ ਲਊਂਗਾ।
ਉਹ ਤਾਂ ਤੈਨੂੰ ਮੈਂ ਕਹਿ ਹੀ ਨਹੀਂ ਕੁਛ।
200 ਤੇਰੇ ਕਨੀ ਹੋ ਗਿਆ ਮੇਰਾ, ਲਿਖਾਈ ਵੀ ਹੋ ਗਈ ਜਾਂ ਸਾਢੇ ਸੱਤ ਹੋ ਗਿਆ ਓਏ।
ਹੋ ਦੇ ਦੇ ਬਾਈ ਓਏ।
ਫਿਰ ਮੈਂ ਕਿੱਥੇ?
ਓਏ ਠੀਕ ਆ, ਠੀਕ।
ਮੰਡੀ ਵਧੀਆ ਲੱਗ
ਮਾਰ ਕੇ ਖੁਸ਼ ਆ ਸਾਰਿਆਂ ਦੇ।
ਲੈ ਵੀ 7.5 ਦਾ ਹੋ ਗਿਆ ਬੱਕਰਾ।
ਇਹਨੇ ਮਗਰ ਕੁਛ ਲਾਇਆ ਲੂਇਆ ਲੱਗਦਾ ਮੈਨੂੰ।
ਹੈਂ? ਨਹੀਂ ਆ ਮੇਰੀ ਛੋਟੀ ਦੀ ਜਾਦੂ ਆ ਮੇਰੇ ਵਾਲੀ, ਜਿਹੜੀ ਹੱਥ ਫੜੀ ਫਿਰਦਾ ਇਹ।
ਲਵਾਇਆ ਬਾਬਾ ਕੁਛ ਤੂੰ? ਪਤਾ ਨਹੀਂ ਤੜਕੇ ਦੇ ਇਹਨਾਂ ਨੇ ਹਿੰਡਾ ਪਾਲੀਆਂ ਪਰ ਦਿੱਤਾ ਨਹੀਂ ਇਹਨੇ, ਪਤਾ ਨਹੀਂ ਕਿਵੇਂ ਲੈ
ਫੜੀ ਫੜ ਜਾ।
ਆਈ ਯਾਰ, ਉਹਨੇ ਸਾਰਾ ਕੁਝ ਕਿਹਾ ਉਹਨੇ।
ਫੜ ਫੜ ਫੜੋ ਫੜੋ, ਕੋਈ ਨਹੀਂ। ਚਾਰ।
ਚਾਰ ਹੋ ਗਿਆ, ਹੋ ਗਏ ਪੂਰੇ।
ਆ ਕਿਵੇਂ ਕਰੀ ਬਟ ਪਿਆ
ਇਹ ਪਤਾ ਨਹੀਂ ਕਿਹੜੀ ਗੱਲ ਚ ਕੱਢ।
ਨਾ ਫੜ, ਕੋਈ ਨਹੀਂ। ਚਾਰ ਸਿੱਧੇ ਕਰ ਲਈ, ਮਾਰ ਕਰ ਲਈ।
ਏਟੀਐਮ ਨਹੀਂ ਚੱਕਦਾ ਹੁੰਦਾ ਜੇ ਸਿੱਧੇ ਨਾ ਕਰੀਏ।
ਏਟੀਐਮ ਤਾਂ ਹੁਣ ਨਹੀਂ ਸੀ।
ਲੈ ਵੀ ਸਿੱਧੀ ਕੋਲ ਥਾਪੀ ਮਾਰ ਦੇ ਓਏ, ਚੱਕ ਦੇ ਫੱਟੇ ਕਰਾਂ।
Nott ਸਿੱਧੇ ਕਰ ਲਾ ਦੇ ਬਈ।
Nott.
ਕਿੱਥੋਂ ਨਾ ਕੱਢ ਕੇ ਭਾਵੇਂ ਬਿੰਗ ਬੋਲ।
ਉਹ ਕੁੱਜਾ ਲਾਇਆ ਹੋਇਆ ਕੁੱਜੇ ਚ ਛਿੜਦੇ ਨੇ ਉਹ, ਪੀੜਾ ਮੂੰਹ ਵਾਲਾ ਬੱਤੀਆਂ ਕਰ ਕਰ ਫਿਰਦੇ ਨੇ।
ਗੱਲਾ ਦੂਜਾ ਹੀ ਲਾਇਆ।
ਗੱਲਾ ਲਾਇਆ ਹੋਇਆ ਦੂਜਾ, ਉਹ ਪੀੜੇ ਦੇ ਮੂੰਹ ਵਾਲਾ ਨਹੀਂ ਬਣਾਉਂਦੇ ਹੁੰਦੇ।
ਉਹ ਜਿਹੜਾ ਸਿਲੰਡਰ ਵਾਲਾ ਹੁੰਦਾ।
ਕਾਹਨੂੰ
ਕਿੰਨਾ ਹੋ ਗਿਆ ਇਹ?
6 ਆ।
6 ਕਿਵੇਂ 7 ਯਾਰ?
ਗਾਣਾ ਮਾਰ ਕੇ।
1 2 3 4 5 ਆ ਕੀ ਹੈ?
ਹਾਂ। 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 ਹਾਂ।
6।
ਸੱਤ।
ਹਾਂ।
ਸਾਢੇ ਸੱਤ। ਚੱਲ
ਚੱਲ ਉੱਥੇ ਜਰਾ।
ਸਾੜੀ ਮਾਰ ਦੇ।
ਆ ਬੱਕਰਾ ਹੋ ਗਿਆ ਪੂਰਾ 7500 ਦਾ।